ਇਹ ਲਾਉਂਦੇ ਪਹਿਲੇ ਲੱਗੇ ਸੀਗੇ।
ਬਾਈ ਜੀ, ਕੀ ਪ੍ਰੋਬਲਮ ਹੁਣ ਸੁੱਚ ਕੱਟੀ ਆ?
ਹੈ ਜੀ।
ਕੀ ਪ੍ਰੋਬਲਮ ਸੀਗੀ ਹੁਣ?
ਪ੍ਰੋਬਲਮ ਬਥੇਰੀਆਂ ਵੀ ਲਾਈਨ ਤੇ ਹੁੰਦੀਆਂ ਨੇ।
ਇੱਧਰ ਦੱਸੋ ਮਾੜਾ ਜਿਹਾ, ਕੀ ਚੱਕਰ ਸੀ ਇਹਦਾ?
ਲਾਈਨ ਆ ਕੰਮ ਕਰਦੇ ਆ ਬਾਈ।
ਨਹੀਂ, ਕੀ ਪ੍ਰੋਬਲਮ ਆ? ਕਿਤੇ ਫਾਲਟ ਆ ਕੋਈ? ਕੀ ਕਦੇ ਕਦੇ ਕਿਸ ਵਜ੍ਹਾ ਨਾਲ?
ਟਰਾਂਸਫਾਰਮਰ ਸਾਹਮਣੇ ਚੋਰੀ ਹੋ ਗਿਆ ਸੀਗਾ।
ਹਾਂਜੀ।
ਉਹ ਚੋਰੀ ਟਰਾਂਸਫਾਰਮਰ ਉਹ ਲਾਈਨ ਕੱਟ ਕੇ ਕਲੀਅਰ ਕਰਨਾ ਉਹ।
ਅੱਛਾ ਜੀ, ਪਰਮਿਸ਼ਨ ਲਈ ਹੈ ਤੁਸੀਂ?
ਹਾਂਜੀ। ਐਸਡੀਓ ਸਾਹਿਬ ਬੈਠੇ, ਉਹ ਭੇਜਦੇ ਸਾਨੂੰ, ਉੱਥੇ ਕੰਮ ਕਰਾਉਂਦੇ ਜੇਈ ਸਾਹਿਬ।
ਪਰਮਿਸ਼ਨ ਲਈ ਹੈ?
ਪਰਮਿਸ਼ਨ ਕਿੱਥੇ ਲੈਣੀ ਆ ਅਸੀਂ?
ਅੱਛਾ ਜੀ। ਅੱਛਾ।
ਇਹ ਡਿਊਟੀ ਆ ਸਾਡੀ ਇੱਥੇ।
ਬਸ ਠੀਕ ਹੈ।
ਹਾਂਜੀ।
ਠੀਕ ਹੈ।
ਬਿਜਲੀ ਸਪਲਾਈ ਪੂਰੀ ਦਿਓ, ਪੂਰੀ ਦਿਓ, ਪੂਰੀ ਦਿਓ। ਕੱਟ ਬਿਜਲੀ ਦੇਣ ਵਾਲਾ ਬਿਜਲੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਟ ਬਿਜਲੀ ਦੇਣ ਵਾਲਾ ਬਿਜਲੀ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿਹੜੇ ਇਹ ਕਿਸਾਨ ਅੱਕੇ ਸੱਤੇ ਬੈਠੇ ਨੇ, ਕਿਉਂਕਿ ਪਿਛਲੇ 5-6 ਦਿਨ ਤੋਂ ਲਗਾਤਾਰ ਬਿਜਲੀ ਸਪਲਾਈ ਹੈ ਜਿਹੜੀ ਉਹ ਲੂਲੀ ਲੰਗੜੀ ਹੈ। ਇਹਨਾਂ ਦੇ ਸ਼ਡਿਊਲ ਮੁਤਾਬਕ ਜੋ ਸਰਕਾਰ ਤੇ ਪਾਵਰਕਾਮ ਨੇ ਵਾਅਦਾ ਕੀਤਾ ਹੋਇਆ ਕਿਸਾਨਾਂ ਨਾਲ ਬਈ ਅਸੀਂ ਘੱਟੋ ਘੱਟ ਝੋਨੇ ਸੀਜ਼ਨ ਦੇ ਵਿੱਚ 8 ਘੰਟੇ ਬਿਜਲੀ ਸਪਲਾਈ ਦੇਵਾਂਗੇ, ਪਰ ਹਾਲਤ ਕੀ ਬਣੀ ਹੋਈ ਹੈ ਵੀ ਇੱਕ ਤਾਂ ਕੁਦਰਤ ਕਰੋਪ ਹੈ, ਮੀਂਹ ਨਹੀਂ ਪੈ ਰਿਹਾ, ਝੋਨੇ ਦੀ ਲਵਾਈ ਤਕਰੀਬਨ ਤਕਰੀਬਨ ਪੂਰੀ ਹੋ ਗਈ ਹੈ। ਉਹਦੇ ਵਿੱਚ ਇਹੋ ਜਿਹਾ ਕੁਝ ਬਣਿਆ ਖੜਾ ਵੀ ਜਿਹੜੇ ਮਰਜ਼ੀ ਖੇਤ ਨੂੰ ਚੈੱਕ ਕੀਤਾ ਜਾ ਸਕਦਾ, ਕਿਸੇ ਦੇ ਖੇਤ 'ਚ ਪਾਣੀ ਤਰੇੜਾਂ ਪੜ ਰਹੀਆਂ ਨੇ, ਬਿਜਲੀ ਸਪਲਾਈ ਨਾਜ਼ੁਕ ਹੈ, 5 ਤੋਂ 6 ਘੰਟੇ ਬਿਜਲੀ ਦਿੱਤੀ ਜਾਂਦੀ ਹੈ।
ਧਰਨਾ ਜੀ ਲਾਈਟ ਦੇ ਬਾਰੇ ਹੈ ਜੀ, ਸਾਡੀ ਲਾਈਟ ਬਹੁਤ ਘੱਟ ਆਉਂਦੀ ਹੈ ਮੋਟਰਾਂ ਤੇ ਜੀ।
ਬਾਈ ਜੀ, ਕਿੰਨੇ ਘੰਟੇ ਤੁਹਾਡੀ ਲਾਈਟ ਆਉਂਦੀ ਆ?
5 ਘੰਟੇ ਆਉਂਦੀ ਹੈ ਜੀ।
5 ਘੰਟੇ ਆਉਂਦੀ ਆ? ਕਿਉਂਕਿ ਇਹ ਤਾਂ ਕਹਿੰਦੇ ਨੇ 7 ਘੰਟੇ, 6 ਘੰਟੇ, 6.5 ਘੰਟੇ।
ਕੋਈ 7 ਘੰਟੇ ਨਹੀਂ ਆਈ ਜੀ, ਸਾਡੇ ਕੋਲ ਟਾਈਮ ਲਿਖਿਆ ਹੈ ਜੀ 5 ਘੰਟੇ ਪਰਸੋਂ ਆਈ ਆ, ਕੱਲ ਵੀ 5 ਘੰਟੇ ਆਈ ਆ।
ਅੱਛਾ।
ਦੂਏ ਫੀਡਰ ਤੇ ਜ਼ਰੂਰ ਵੱਧ ਆਈ ਆ, ਇੱਕ ਫੀਡਰ ਤੇ ਵੱਧ।
ਕਿੰਨੇ ਦਿਨਾਂ ਦੀ ਪ੍ਰੋਬਲਮ ਚੱਲਦੀ ਆ ਬਾਈ ਜੀ?
4-5 ਦਿਨ ਹੋ ਗਏ ਯਾਰ।
4-5 ਦਿਨਾਂ ਤੇ ਇਹੀ ਚੱਲਦੀ ਆ?
ਇਹੀ ਹਾਂ, 2 ਫੀਡਰ ਦੇ ਬਸ ਆਹੀ ਆ 5 6 5 6 ਬਸ, ਇਦੋਂ ਵੱਧ ਨਹੀਂ ਕਦੀ ਆਈ ਹੈਗੀ।
ਕਿੰਨੇ ਘੰਟੇ ਆਉਂਦੀ ਆ 4-5 ਦਿਨਾਂ ਦੀ?
ਜਿਹੜਾ ਫਾਲਟ ਪੈਂਦਾ ਉਹ ਵੀ ਵਿੱਚ ਹੀ ਖਾ ਜਾਂਦੇ ਨੇ।
ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ, ਕੀ ਕਹਿੰਦੇ ਨੇ?
ਇਹ ਕਹਿੰਦੇ ਨੇ ਪੀਸੀਸੀ ਦਾ ਹੁਕਮ ਆ, ਪੀਸੀ ਕਿਹੜਾ ਪੀਸੀ ਆ ਪਤਾ ਨਹੀਂ ਉਹਨਾਂ ਦਾ।
ਠੀਕ ਆ, ਤੇ ਮੰਗ ਕੀ ਕਰਦੇ ਹੁਣ ਸਰਕਾਰ ਤੋਂ?
ਮੰਗ ਤਾਂ ਕਰਦੇ ਜੀ ਸਾਨੂੰ 8 ਘੰਟੇ ਲਾਈਟ ਪੂਰੀ ਤਾਂ ਦੇਣ, 8 ਘੰਟੇ ਕਿਹਾ ਆ।
ਕਿਹਾ ਹੋਇਆ ਆਪਾਂ।
ਹਾਂਜੀ, 8 ਘੰਟੇ ਕਿਹਾ ਆ। ਬਹੁਤ ਬੁਰਾ ਹਾਲ ਆ ਜੀ, ਚਾਹੇ ਹਾਕੀ ਖੇਡ ਲਓ ਉੱਥੇ।
ਗਰਾਊਂਡ?
ਹਾਂ, ਗਰਾਊਂਡ ਜਿਵੇਂ ਹਾਕੀ ਖੇਡਦੇ ਨੇ ਉੱਕਣ ਖੇਡ ਲਓ ਹੈਗਾ, ਉਹਦੇ ਵਿੱਚ ਕੱਦੂ ਹੋਇਆ।
ਕਿਹੜਾ ਤੁਹਾਡਾ ਗਰਾਊਂਡ ਚੈੱਕ ਕਰੀਏ, ਕਿਹੜਾ ਸੀ?
2 ਫੀਟਰ ਆ ਜੀ, 2 ਫੀਟਰ ਕਢਾਣੀ 2 ਫੀਟਰ।
ਆਪਾਂ ਕੋਈ ਖੇਤ ਚੈੱਕ ਕਰ ਸਕਦੇ ਹਾਂ?
ਹੈ ਜੀ, ਹਾਂ, ਜਿਹੜਾ ਮਰਜ਼ੀ ਕਰੋ ਜੀ, ਜਿਹੜੇ ਮਰਜ਼ੀ ਖੇਤ ਕਰੋ ਜੀ।
ਹਵਾ 'ਚ ਗੱਲਾਂ ਨੇ ਜੀ, ਅਸਲ ਦੇ ਵਿੱਚ ਹਕੀਕਤ ਇਹ ਹੈ ਬਈ ਜਿਹਨੂੰ ਮਰਜ਼ੀ ਕਿਸਾਨ ਤੋਂ ਪਤਾ ਕੀਤਾ ਜਾ ਸਕਦਾ, ਜਾਂ ਤੁਸੀਂ ਪੱਤਰਕਾਰ ਹੋ, ਤੁਸੀਂ ਜਾ ਕੇ ਕਿਸਾਨਾਂ ਦੇ ਖੇਤ ਚੈੱਕ ਕਰ ਸਕਦੇ ਹੋ ਵੀ ਉੱਥੇ ਪਾਣੀ ਦੀ ਛਿੱਪ ਹੈਗੀ ਕਿਤੇ। ਬਹੁਤ ਹੀ ਘੱਟ ਇਹੋ ਜਿਹੇ ਮਿਲਣਗੇ, ਜਾਂ ਉਹ ਪਾਣੀ ਉੱਥੇ ਖੜਾ ਜਿਨ੍ਹਾਂ ਨੇ ਬਹੁਤ ਮਹਿੰਗੇ ਭਾਅ ਦਾ ਡੀਜ਼ਲ ਫੂਕ ਕੇ ਜਨਰੇਟਰ ਚਲਾ ਕੇ ਪਾਣੀ ਪੂਰਾ ਕੀਤਾ ਹੋਇਆ।
ਤੇ ਆਪਾਂ ਕਿਹੜੇ ਕਿਹੜੇ ਪਿੰਡਾਂ ਦੇ ਆਏ ਨੇ ਆਪਣੇ ਨਾਲ ਇੱਥੇ?
ਅੱਜ ਅਸੀਂ ਇੱਥੇ ਜਿਹੜਾ ਖਾਸ ਕਰਕੇ ਘੁਡਾਣੀ 2 ਫੀਡਰ ਤੇ ਜਿਹੜੇ ਪੀੜਤ ਕਿਸਾਨ ਨੇ ਉਹ, ਤੇ ਰਾੜਾ ਸਾਹਿਬ ਆਪਣੇ ਫੀਡਰ ਦੇ ਕਿਸਾਨ ਨੇ ਜਿਹੜੇ ਉਹ ਬੈਠੇ ਨੇ। ਇਹਨਾਂ ਦੀ ਸਪਲਾਈ ਦੀ ਹਾਲਤ ਬਾਹਲੀ ਮੰਦੀ ਹੈ।
ਯਾਨੀ ਕਿ ਪੂਰਾ ਜੀਰੀ ਦੇ ਸੀਜ਼ਨ 'ਚ ਬੁਰਾ ਹਾਲ ਆ। ਇਹ ਤਾਂ ਬਹੁਤ ਕਹਿੰਦੇ ਸੀ ਵੀ ਕੋਈ ਇਹੋ ਜਿਹੀ ਪ੍ਰੋਬਲਮ ਆਉਣ ਨਹੀਂ ਦਿੰਦੇ।
ਹਾਂ, ਕਿਉਂਕਿ ਇਹਨਾਂ ਦੇ ਵਾਅਦੇ ਹਵਾ 'ਚ ਲਟਕਦੇ ਲੱਗਦੇ ਨੇ, ਵਾਅਦੇ ਜ਼ਮੀਨੀ ਨਹੀਂ ਹੈਗੇ ਉਹ ਵੀ ਜ਼ਮੀਨ 'ਤੇ ਖਰੇ ਉਤਰਦੇ ਹੋਣ।
ਤੁਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਅੱਜ?
ਬਿਲਕੁਲ ਜੀ, ਮੰਗ ਪੱਤਰ ਦਿੱਤਾ। ਮੰਗ ਪੱਤਰ ਤੋਂ ਬਾਅਦ ਦੇ ਵਿੱਚ ਜਦੋਂ ਕੋਈ ਉਹਨਾਂ ਕੋਲ ਇਸ ਗੱਲ ਦਾ ਠੋਸ ਜਵਾਬ ਨਹੀਂ, ਸਾਡੇ ਕੋਲ ਸ਼ਡਿਊਲ ਹੈ ਆ ਦਿਓ ਕਰੋ ਵੀ ਜਿਹੜੇ ਇਹਨਾਂ ਦੇ ਗ੍ਰਿਡ ਤੋਂ ਆ ਰਹੀ ਹੈ ਉਸ ਦੇ ਵਿੱਚ ਇਹ ਹਕੀਕਤਾਂ ਤੋਂ ਉਲਟ ਰੋਜ਼ ਸਪਲਾਈ ਦਾ ਸਮਾਂ ਚੱਲਣ ਤੋਂ 10 ਮਿੰਟ ਪਹਿਲਾਂ ਲਿਖ ਤੇ ਜੀ ਜਾਂਦੀ, ਕੱਟਣ ਤੋਂ ਬਾਅਦ ਦੇ ਵਿੱਚ ਅੱਧਾ ਘੰਟਾ ਹੋਰ ਆਪਦੇ ਕਾਗਜ਼ਾਂ 'ਚ ਲਾ ਦਿੰਦੇ ਨੇ। ਆਹ ਇਹਨਾਂ ਜਿੰਨੇ ਕਿਸਾਨ ਬੈਠੇ ਨੇ ਕਿਸੇ ਨੂੰ ਪੁੱਛ ਲਓ ਵੀ ਆਹ ਪਿਛਲੇ 5-6 ਦਿਨ ਦੇ ਵਿੱਚ ਕਦੇ 8 ਘੰਟੇ ਸਪਲਾਈ ਮਿਲੀ ਆ, ਪਰ ਇਹਨਾਂ ਦਾ ਲਿਖਿਆ ਹੋਇਆ 2 ਦਿਨ, ਇੱਕ ਦਿਨ 13 ਤਰੀਕ ਤੇ 14 ਤਰੀਕ ਇਹਨਾਂ ਦਾ ਲਿਖਿਆ ਹੋਇਆ ਵੀ ਅਸੀਂ 8-8 ਘੰਟੇ ਲਾਈਟ ਚਲਾਈ ਆ, ਜਦੋਂ ਹਕੀਕਤ ਦੇ ਵਿੱਚ ਇਹ 5 ਘੰਟੇ 6 ਘੰਟੇ ਤੋਂ ਵੱਧ ਕਿਤੇ ਨਹੀਂ ਹੈ।
ਤੇ ਹੁਣ ਇਹ ਕੀ ਮਤਲਬ ਗਾਹਾਂ ਕੀ ਵਿਭਾਗ ਵਾਲਿਆਂ ਨਾਲ ਕੋਈ ਗੱਲ ਹੋਈ?
ਅੱਜ ਹਾਲਤ ਇਹ ਬਣੀ ਹੈ ਵੀ ਅੱਕੇ ਹੋਏ ਕਿਸਾਨਾਂ ਨੇ ਇਹਨਾਂ ਦਾ ਗੇਟ ਘੇਰ ਲਿਆ, ਬਾਹਰ ਬੈਠੇ ਨੇ। SDO ਸਾਹਿਬ ਨੇ ਬਹੁਤ ਕਿਹਾ ਵੀ ਮੈਂ ਕਿਸੇ ਜ਼ਰੂਰੀ ਕੰਮ ਮੇਰੇ ਅਫਸਰਾਂ ਨੇ ਸੱਦਿਆ ਹੋਇਆ ਮੈਨੂੰ, ਮੈਂ ਜਾਣਾ, ਪਰ ਕਿਸਾਨ ਕੋਈ ਵਾਅਦਾ ਭਾਲਦੇ ਨੇ। ਕਿਸਾਨ ਇਹ ਚਾਹੁੰਦੇ ਨੇ ਵੀ ਸਾਡੀ ਗੱਲ ਸੁਣੀ ਜਾਵੇ, ਅਫਸਰਾਂ ਤੱਕ ਸਾਡਾ ਮੈਸੇਜ ਕਨਵੇ ਕੀਤਾ ਜਾਵੇ ਅਤੇ ਜਿਹੜੀ ਆਪਣੇ ਬਿਜਲੀ ਸਪਲਾਈ ਆ ਉਹ ਯਕੀਨੀ ਬਣਾਈ ਜਾਵੇ।
ਬਾਈ ਜੀ, ਇਹ ਜਿਹੜਾ ਅੱਜ ਧਰਨਾ ਲੱਗਿਆ ਹੋਇਆ ਘੁਡਾਣੀ ਬਿਜਲੀ ਬੋਰਡ ਦਫ਼ਤਰ ਆ, ਕੀ ਇਹਦਾ ਉਹ ਆ?
ਹਾਂਜੀ ਹਾਂਜੀ। ਇਹ ਕਿਸਾਨ ਜੀ 8 ਘੰਟੇ ਤੋਂ ਵੱਧ ਬਿਜਲੀ ਪੂਰੀ ਮੰਗ ਰਹੇ ਨੇ।
ਠੀਕ ਆ।
2 ਦਿਨ ਦੀ ਸਾਨੂੰ ਪ੍ਰੋਬਲਮ ਸੀ, ਪੀਸੀ ਨੇ, ਪਾਵਰ ਕੰਟਰੋਲਰ ਨੇ ਕੱਟ ਲਵਾਈ ਹੋਈ ਕਿਸੇ ਕਾਰਨਾਂ ਕਰਕੇ, ਅਤੇ ਉਹਦੇ ਕਰਕੇ ਥੋੜ੍ਹੀ ਜਿਹੀ ਸਪਲਾਈ ਇੱਕ ਇੱਕ ਘੰਟਾ ਘੱਟ ਮਿਲੀ ਆ।
ਓਕੇ। ਠੀਕ ਆ।
ਅਤੇ ਉਹ ਬਾਕੀ ਪੀਸੀ ਇਹਨਾਂ ਨੂੰ ਜੇ ਸ਼ਾਮ ਨੂੰ ਕਿਸੇ ਪਾਸੇ ਸਪਲਾਈ ਵੱਧ ਜਾਂਦੀ ਆ, ਉਹ ਦੇ ਵੀ ਸਕਦਾ।
ਠੀਕ ਆ।
ਅਤੇ ਕਿਉਂਕਿ ਕੱਲ੍ਹ 2 ਦਿਨ ਦਾ ਪੂਰੀ ਵੀ ਕਰਦਾ ਆ ਰਿਹਾ, 5-6 ਘੰਟੇ ਜਿੰਨੀ ਦੇ ਰਹੇ ਨੇ ਪੀਸੀ ਵੱਲੋਂ ਮਿਲ ਰਹੀ ਹੈ ਸਹੀ ਸਪਲਾਈ ਇਹਨਾਂ ਨੂੰ।
ਓਕੇ।
ਇਹ ਇਹਨਾਂ ਦੀ ਮੰਗ ਆ ਵੀ ਸਾਨੂੰ 8 ਘੰਟੇ ਬਿਜਲੀ ਦਿਨੇ ਦਿੱਤੀ ਜਾਵੇ ਜਾਂ 8 ਘੰਟੇ ਸਾਨੂੰ 8 ਘੰਟੇ ਤੋਂ ਵੱਧ ਦਿੱਤੀ ਜਾਵੇ।
ਠੀਕ ਆ। ਠੀਕ ਆ।
ਫਿਰ ਇਹ ਬਸ ਇਹ ਇਹਨਾਂ ਦੀ ਮੰਗ ਆ ਜੀ। ਉਹ ਜਿਹੜੀ ਆ ਉਹ ਆਪਾਂ ਪੂਰੀ ਕਿਸੇ ਤਰੀਕੇ ਨਾਲ ਕਰ ਨਹੀਂ ਸਕਦੇ।
ਹੁਣ ਇਹਨਾਂ ਨੂੰ ਕਿੰਨੇ ਘੰਟੇ ਆਉਂਦੇ ਆ ਬਿਜਲੀ?
ਹੁਣ ਇਹਨਾਂ ਨੂੰ 6 ਵੀ ਆਉਂਦੀ ਆ, 8 ਵੀ ਆਉਂਦੀ ਆ ਜੀ, ਵੱਧ ਵੀ ਆਉਂਦੀ ਆ। ਜਿਵੇਂ ਹੁਣ ਕੱਲ੍ਹ ਦੀ ਗੱਲ ਕਰਦੇ ਨੇ, ਕੱਲ੍ਹ ਇਹਨੂੰ 6.5 ਘੰਟੇ ਆ ਗਈ, ਪਰਸੋਂ 6 ਘੰਟੇ ਆ ਗਈ।
ਠੀਕ ਆ। ਠੀਕ ਆ।
ਅਤੇ ਉਹਦੇ ਨਾਲ ਸਿਰਫ 2 ਦਿਨ ਇਹ ਬਿਜਲੀ ਪੀਸੀ ਵੱਲੋਂ ਕਟਵਾਈ ਗਈ ਸੀ, ਬਿਜਲੀ ਘੱਟ ਮਿਲੀ ਆ। ਜਿਵੇਂ ਅੱਜ ਪੂਰੀ ਹੋ ਗਈ ਤਾਂ ਅੱਜ ਪੂਰੀ ਮਿਲ ਜੂਗੀ।
ਅੱਛਾ। ਅੱਛਾ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰ ਲਈ ਆਪਦੇ ਨਾਲ?
ਕਰ ਲਏ ਜੀ, ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸਤਾ ਅਤੇ ਲੋਕ ਬਾਕੀ ਜੋ ਅਸੀਂ ਸਬ ਸਟੇਸ਼ਨ 'ਤੇ ਜਿਹੜੇ 132 ਵੀ ਬਿਲਾਸਪੁਰ ਤੋਂ ਸਪਲਾਈ ਆਉਂਦੀ ਆ, ਉਹਨਾਂ ਨੂੰ ਵੀ ਮੈਂ ਉਹਨਾਂ ਨਾਲ ਵੀ ਗੱਲਬਾਤ ਕਰੀ ਆ।
ਹਾਂ। ਠੀਕ ਆ।
ਉਹ ਕਹਿੰਦੇ ਜੀ ਇਹ ਪੀਸੀ ਦੇ ਕੱਟ ਨੇ, ਪੀਸੀ ਨੂੰ ਕੱਟ ਲਵਾਏ ਹੋਏ ਨੇ। 1-2 ਦਿਨ ਤੱਕ ਜਦੋਂ ਸਪਲਾਈ ਸਹੀ ਹੋ ਗਈ, ਸਾਡੇ ਵੱਲੋਂ ਸਹੀ ਮਿਲਦੀ ਆ, ਸਹੀ ਫੀਡਰ ਚੱਲਦੇ ਨੇ, ਸਪਲਾਈ ਪੂਰੀ ਹੋ ਜਿੱਦਣ ਮਿਲੂ ਤਾਂ ਪੂਰੀ ਦਿੱਤੀ ਜਾਊ।
ਤੁਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੂੰ ਦੱਸਿਆ?
ਕਰੀ ਹੈ ਜੀ, ਇਹਨਾਂ ਨੂੰ ਕਰੀ ਹੈ, ਇਹਨਾਂ ਨੇ ਮੰਗ ਪੱਤਰ ਵੀ ਦਿੱਤਾ, ਮੈਂ ਉੱਚ ਅਧਿਕਾਰੀਆਂ ਨੂੰ ਆਪਦਾ ਭੇਜ ਦਿੱਤਾ ਜੀ। ਜੋ ਇਹਨਾਂ ਦੀ ਮੰਗ ਆ ਉਹ ਮੈਂ ਲਿਖ ਕੇ ਉੱਪਰ ਭੇਜ ਦਿੱਤਾ।
ਠੀਕ ਆ।
ਹਾਂਜੀ।
ਤੁਹਾਡੇ ਕੋਲ ਮੰਗ ਪੱਤਰ ਹੈਗਾ?
ਉੱਧਰ ਮੇਰੇ ਖਿਆਲ ਮੈਂ ਭੇਜਤਾ, ਡਿਵੀਜ਼ਨ ਨੂੰ ਭੇਜਤਾ, ਐਕਸੀਅਨ ਸਾਹਿਬ ਨੂੰ ਭੇਜਤਾ।
ਚਲੋ ਠੀਕ ਆ, ਧੰਨਵਾਦ।
ਹਾਂਜੀ।
ਪਰ ਇੱਕ ਤੁਸੀਂ ਕੋਈ ਨਾ ਕੋਈ ਸੋਲੂਸ਼ਨ ਜਿਹੜਾ ਦਾ ਕਿਸਾਨਾਂ ਦਾ ਕੱਢੋ, ਕਿਉਂਕਿ ਸਰਕਾਰ ਤੁਹਾਨੂੰ 8 ਘੰਟੇ ਦਾ ਇੱਕ ਦਿੱਤਾ ਹੋਇਆ ਜਿਹੜਾ ਲੋਲੀਪੌਪ, ਤੁਹਾਨੂੰ 8 ਘੰਟੇ।
ਓਕੇ ਜੀ, ਧੰਨਵਾਦ। ਜ਼ਰੂਰ ਜ਼ਰੂਰ ਜੀ, ਜ਼ਰੂਰ। ਨਹੀਂ, ਉਹ ਕੋਈ ਪ੍ਰੋਬਲਮ ਆ ਗਈ ਜੀ ਪੀਸੀ ਵੱਲੋਂ।
ਹਾਂ, ਮੈਂ ਤੁਹਾਡੀ ਗੱਲ ਨਾਲ ਵੀ ਸਹਿਮਤ ਹਾਂ, ਕਿਉਂਕਿ ਕਿਸਾਨ ਆਪਣੀ ਗੱਲ ਤੇ ਅੜ ਜਾਂਦੇ ਨੇ।
ਹਾਂ, ਹਾਂਜੀ ਹਾਂਜੀ।
ਹਨਾ, ਹਰੇਕ ਬੰਦੇ ਨੇ ਆਪਦੀ ਆਪਦੀ ਮਤਲਬ ਰੱਖਦੇ ਨੇ।
ਅਸੀਂ ਜਦੋਂ ਕੋਈ ਸਾਨੂੰ ਸਪਲਾਈ, ਅਸੀਂ ਆਪਣੀ ਸਪਲਾਈ ਪੂਰੀ ਦੇ ਰਹੇ ਹਾਂ ਜੋ ਸਾਨੂੰ ਪੀਸੀ ਵੱਲੋਂ ਮਿਲਦੀ ਹੈ। ਹੋ ਸਕਦਾ ਕੋਈ ਸਪਲਾਈ ਕਿਸੇ ਪਾਸਿਓਂ ਵੱਧ ਘੱਟ ਮਿਲ ਗਈ ਤਾਂ ਅਸੀਂ ਇਹਨੂੰ ਸਪਲਾਈ ਜਿਹੜੀ ਪੀਸੀ ਨੇ ਹੋਰ ਦੇ ਸਕਦਾ। ਪੀਸੀ ਦੇ ਆਰਡਰਾਂ ਤੋਂ ਬਗੈਰ ਅਸੀਂ ਸਪਲਾਈ ਵਾਧੂ ਘੱਟ ਨਹੀਂ ਦੇ ਸਕਦੇ। ਜੇ ਪੀਸੀ ਸਾਹਿਬ ਦੇ ਜਦੋਂ ਆਰਡਰ ਆਉਣਗੇ ਤਾਂ ਇਹਨਾਂ ਦੀ ਸਪਲਾਈ ਆਟੋਮੈਟਿਕ ਚੱਲ ਪੈਣੀ ਹੈ।
ਚਲੋ
ਸਾਡੇ ਫੀਡਰਾਂ 'ਚ ਕੋਈ ਫਾਲਟ ਨਹੀਂ, ਕੋਈ ਸਭ ਕਲੀਅਰ। ਹੁਣ ਬਾਕੀ ਇਹ ਜਿਹੜਾ ਫੀਡਰ ਬਾਰੇ ਕਹਿੰਦੇ ਨੇ, ਉਹ 12 ਵਜੇ ਚੱਲ ਪੈਣਾ, 15 ਮਿੰਟ ਰਹਿੰਦੇ ਨੇ।
ਚਲੋ ਠੀਕ ਆ ਬਾਈ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ।
ਹਾਂਜੀ, ਓਕੇ, ਧੰਨਵਾਦ। ਧੰਨਵਾਦ।
Thank you.